ਆ ਦੇਖੋ, ਉਹ ਨਾ ਮਸਲਾ ਕੀ ਆ ਕਿ ਹੌਜ਼ਰੀ ਦਾ ਕੰਮ ਕਰਦੇ ਸਨ ਤੇ ਉਹ ਸਰਦਾਰ ਸਾਹਿਬ ਤੇ ਉਹਨਾਂ ਦੇ ਘਰੋਂ ਦੋਨਾਂ ਨੇ ਕੋਈ ਜ਼ਹਿਰੀਲੀ ਚੀਜ਼ ਪੀਤੀ ਹੈ ਤੇ ਉਸ ਤੋਂ ਬਾਅਦ ਮੁੰਡਾ ਜਦੋਂ ਆਇਆ, ਫਰਸ਼ ਤੇ ਕਹਿ ਲਓ ਕਿ ਬੇਸੁੱਧ ਪਏ ਸਨ ਤੇ ਉਸ ਤੋਂ ਬਾਅਦ ਉਹਨਾਂ ਦਾ ਸੁਸਾਈਡ ਨੋਟ ਮਿਲਦਾ ਹੈ।
ਹੂੰ
ਉਹਦੇ ਵਿੱਚ ਬੜੀ ਖਤਰਨਾਕ ਗੱਲ ਲਿਖੀ ਗਈ ਆ ਕਿ ਲੋਨ ਲਿਆ ਸੀਗਾ ਉਹਨਾਂ ਨੇ, ਸ਼ਾਇਦ ਕਰੋੜ ਤੋਂ ਉੱਪਰ ਦਾ ਲੋਨ ਸੀਗਾ, ਤੇ ਉਹ ਕਹਿੰਦੇ ਕਿ ਮੈਂ ਹੁਣ ਤੱਕ, ਤੁਸੀਂ ਚੈੱਕ ਕਰ ਲਓ, ਮੈਂ ਉਸ ਲੋਨ ਦੀਆਂ ਪੰਜਾਹ ਕੇ ਪਚਵੰਜਾ ਕਿਸ਼ਤਾਂ ਟਾਈਮ ਸਿਰ ਭਰੀਆਂ ਨੇ, ਇੱਕ ਕਿਸ਼ਤ ਮੇਰੀ ਲੇਟ ਕੀ ਹੋਈ,
ਹੂੰ ਜੀ। ਹੂੰ
ਇਹ ਬੈਂਕ ਵਾਲੇ ਦੋ ਦੋ ਸੌ ਵਾਰੀ ਸ਼ਾਇਦ ਗੱਲ ਕਰ ਰਹੇ ਨੇ, ਕਾਲ ਕਰ ਰਹੇ ਨੇ, ਬੇਇੱਜ਼ਤ ਕਰ ਰਹੇ ਨੇ।
ਹੂੰ
ਇੱਕ ਨਿੱਜੀ ਸੈਕਟਰ ਦਾ ਕੋਈ ਬੈਂਕ ਹੈ, I D F ਕੁਛ ਇਸ ਤਰ੍ਹਾਂ ਦਾ ਕੋਈ ਬੈਂਕ ਹੈਗਾ, ਮੈਨੂੰ ਤਾਂ ਪਤਾ ਨਹੀਂ ਹੈ, ਕੋਈ ਇਦਾਂ ਦਾ ਬੈਂਕ ਹੈ।
ਜੀ।
ਉਸ ਬੈਂਕ ਵਾਲਿਆਂ ਦਾ ਜ਼ਿਕਰ ਕੀਤਾ ਕਿ ਇਹਨਾਂ ਨੇ ਇੰਨਾ ਜ਼ਲੀਲ ਕਰ ਦਿੱਤਾ ਮੈਨੂੰ।
ਹੂੰ
ਮਤਲਬ ਕਿ ਬੜੀ ਵੱਡੀ ਗੱਲ ਹੈ ਕਿ ਯਾਰ ਇੱਕ ਕਿਸ਼ਤ ਕਿਤੇ ਲੇਟ ਫਿਟ ਹੋ ਗਈ, ਉਹਦੀ ਪੈਨਲਟੀ ਲਾਈ ਜਾ ਸਕਦੀ ਹੈ, ਠੀਕ ਹੈ ਨਾ, ਕਿ ਤੁਸੀਂ ਬੰਦੇ ਦੇ ਸਾਹ ਪੀਣੇ ਆ।
ਜੀ। ਬਿਲਕੁਲ।
ਔਰ I D F C, ਹਾਂਜੀ ਹਾਂ ਬਿਲਕੁਲ, ਮੈਂ ਆਹੀ ਨਾਂ ਪੜ੍ਹਿਆ ਸੀਗਾ ਕਿਤੇ ਕਿ I D F C bank ਹੈ ਜਿਹੜਾ ਸੁਸਾਈਡ ਨੋਟ ਦੇ ਵਿੱਚ ਵੀ ਜ਼ਿਕਰ ਆ।
ਹੂੰ ਜੀ। ਹੂੰ ਹੂੰ
ਤੇ ਇਸ ਤੋਂ ਇਲਾਵਾ ਕੁਝ ਮਤਲਬ ਕਿ ਇਲੈਕਟ੍ਰੋਨਿਕ ਗੈਜਟ ਦੇ ਵਿੱਚ ਵੀ ਉਹਨਾਂ ਨੇ ਸ਼ਾਇਦ ਕੋਈ ਕਾਲ ਰਿਕਾਰਡਿੰਗ ਕੀਤੀ ਹੋ ਸਕਦੀ ਜਾਂ ਕੋਈ ਵੀਡੀਓ ਬਣਾਈ ਹੋ ਸਕਦੀ, ਉਹਦਾ ਵੀ ਜ਼ਿਕਰ ਕੀਤਾ।
ਜੀ ਜੀ। ਹੂੰ
ਤਾਂ ਇਹ ਬਹੁਤ ਮੇਰੇ ਖਿਆਲ ਦੇ ਨਾਲ ਨਿੱਜੀ ਬੈਂਕਾਂ ਵਾਸਤੇ ਇਹ ਤੇ ਇੱਕ ਖੋਲ੍ਹਿਆ ਕਿ ਤੁਸੀਂ ਜਿਹਨੂੰ ਮਰਜ਼ੀ ਅਪਮਾਨਿਤ ਕਰਦੇ ਹੋ, ਜ਼ਲੀਲ ਕਰਦੇ ਹੋ, ਠੀਕ ਆ।
ਜੀ ਜੀ।
ਕਾਇਦੇ ਦੇ ਮੁਤਾਬਕ ਜੇ ਕੋਈ ਕਿਸ਼ਤ ਲੇਟ ਹੋ ਗਈ ਆ, ਤੁਸੀਂ ਪੈਨਲਟੀ ਲਓ ਅਗਲੇ ਤੋਂ, ਅਗਲੀ ਵਾਰ ਦੀ ਕਿਸ਼ਤ ਜਿਹੜੀ ਆ ਉਹ ਸਮੇਂ ਸਿਰ ਆ ਜਾਊਗੀ।
ਹੂੰ
ਇੱਥੇ ਨੀਰਵ ਮੋਦੀ ਵਰਗੇ ਲੁੱਟ ਕੇ ਲੈ ਗਏ ਹੈਂ, ਵੱਡੇ ਵੱਡੇ ਤੁਸੀਂ ਕਾਰੋਬਾਰੀਆਂ ਦੇ ਖਾਤੇ ਚੋਂ ਰਾਈਟ ਆਫ ਕਰ ਦਿੰਦੇ ਹੋ ਰਕਮਾਂ, ਉਹ ਹਜ਼ਾਰਾਂ ਕਰੋੜ ਸੈਂਕੜੇ ਕਰੋੜ ਰੁਪਈਆ ਲੈ ਕੇ ਮੁੜ ਕੇ ਬੌੜਦੇ ਹੀ ਨਹੀਂ ਹੈ।
ਹਾਂਜੀ, ਕਈ ਉਦਾਹਰਨਾਂ ਨੇ। ਹੂੰ ਜੀ।
ਤੇ ਤੁਸੀਂ ਜਿਹੜਾ ਬੰਦਾ ਸਰਦਾਰ ਸਾਹਿਬ ਇੰਨਾ ਵਧੀਆ ਤੁਹਾਡੇ ਨਾਲ ਡੀਲ ਕਰ ਰਿਹਾ ਸੀਗਾ, ਉਹਦੇ ਦੱਸਣ ਦੇ ਮੁਤਾਬਕ ਇੱਕ ਕਿਸ਼ਤ ਤੋਂ ਤੁਸੀਂ ਇੱਥੋਂ ਤੱਕ ਪਹੁੰਚੇ।
ਹੂੰ
ਤਾਂ ਇਹ ਸਾਡੀ ਸਰਕਾਰ ਨੂੰ ਦੇਖਣਾ ਚਾਹੀਦਾ, ਇਹ ਇਕੱਲੀ ਖੁਦਕੁਸ਼ੀ ਇਸ ਜੋੜੇ ਦੀ ਨਹੀਂ ਹੈ, ਕਹਿ ਲਓ ਕਿ ਇੱਕ ਪਰਿਵਾਰ ਦਾ ਜਾਂ ਕਾਰੋਬਾਰ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੱਕ ਹੀ ਟੁੱਟ ਗਿਆ, ਠੀਕ ਹੈ ਨਾ ਜੀ।
ਜੀ। ਹੂੰ ਜੀ ਬਿਲਕੁਲ।
ਸੋ ਇਸ ਕਰਕੇ ਇਹ
ਔਰ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਲੋਕਾਂ ਦੀਆਂ ਕਹਾਣੀਆਂ ਹੋ ਸਕਦੀਆਂ ਜਿਹੜੇ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਜਾਂਦੇ ਨੇ ਤੇ ਚਲੋ ਸੁਸਾਈਡ ਕਰਕੇ ਸਾਹਮਣੇ ਗੱਲ ਆਈ।
ਨਹੀਂ, ਚਲੋ ਠੀਕ ਆ, ਜਿਹੜੀਆਂ ਆਪਾਂ ਦੇਖਦੇ ਹਾਂ ਕੁਛ ਕਹਿ ਲਓ ਕਿ ਫਰਮਾਂ ਦਿੰਦੀਆਂ ਨੇ ਜਾਂ ਨਿੱਜੀ ਸ਼ਾਹੂਕਾਰਾ ਕਰਦੇ ਨੇ, ਛੋਟੇ ਮੋਟੇ ਫਾਈਨੈਂਸ ਵਾਲੇ ਕੰਮ ਕਰਦੇ ਨੇ, ਇਹਨਾਂ ਤੋਂ ਤਾਂ ਆਪਾਂ ਦੇਖਿਆ ਕਿ ਲੋਕ ਚਲੋ ਕਰਜ਼ਾ ਲੈ ਲੈਂਦੇ ਆ ਤੇ ਬਹੁਤ ਜ਼ਿਆਦਾ ਇਹ ਤੰਗ ਪਰੇਸ਼ਾਨ ਕਰਦੇ ਨੇ, ਪਰੰਤੂ ਇੱਕ ਬੈਂਕ ਜਿਹੜਾ ਆਰ ਬੀ ਆਈ ਦੇ ਕਾਇਦੇ ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ ਹੈ, ਉਹਦੇ ਵਿੱਚੋਂ ਇਸ ਤਰ੍ਹਾਂ ਦੀ ਚੀਜ਼ ਨਿਕਲਦੀ ਹੈ ਤੇ ਖਤਰਨਾਕ ਹੈ ਜੀ।
ਜੀ। ਹੂੰ ਹੂੰ ਜੀ ਜੀ ਜੀ।